ਦੋਸਤੋ, ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ Bipasha basu ਪਿਛਲੇ ਪੰਜ ਸਾਲਾਂ ਤੋਂ ਕਿਸੇ ਵੀ ਫਿਲਮ ਜਾਂ ਵੈਬ ਸੀਰੀਜ਼ ਵਿੱਚ ਨਜ਼ਰ ਨਹੀਂ ਆਈ ਹੈ। ਉਸ ਦੇ ਪ੍ਰਸ਼ੰਸਕ ਉਸ ਦੀ ਵਾਪਸੀ ਦਾ ਇੰਤਜ਼ਾਰ ਕਰ ਰਹੇ ਸਨ। ਪਰ ਹਾਲ ਹੀ ਵਿੱਚ ਗਾਇਕ ਮਿੱਕਾ ਸਿੰਘ ਨੇ ਬਿਪਾਸ਼ਾ ਦੇ ਕਰੀਅਰ ਬਾਰੇ ਅਜਿਹਾ ਖੁਲਾਸਾ ਕੀਤਾ ਕਿ ਹਰ ਕੋਈ ਹੈਰਾਨ ਰਹਿ ਗਿਆ। ਮਿੱਕਾ ਦਾ ਕਹਿਣਾ ਹੈ ਕਿ ਬਿਪਾਸ਼ਾ ਦੇ ਕਰੀਅਰ ਵਿੱਚ ਇਹ ਰੁਕਾਵਟ ਉਸ ਦੇ ਕੰਮਾਂ ਦਾ ਨਤੀਜਾ ਹੈ। Bipasha basu ਨੇ ਆਖਰੀ ਵਾਰ ਦੋ ਹਜ਼ਾਰ ਉੱਨੀ ਵਿੱਚ ਵੈਬ ਸੀਰੀਜ਼ ਡੇਂਜਰਸ ਵਿੱਚ ਦੇਖਿਆ ਗਿਆ ਸੀ। ਉਦੋਂ ਤੋਂ ਉਹ ਵੱਡੇ ਪਰਦੇ ਤੋਂ ਗਾਇਬ ਹੈ। ਜਦੋਂ ਮਿੱਕਾ ਸਿੰਘ ਨੇ ਇਸ ਮੁੱਦੇ ਤੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਜੋ ਜਵਾਬ ਦਿੱਤਾ, ਉਹ ਸਾਰਿਆਂ ਲਈ ਹੈਰਾਨ ਕਰਨ ਵਾਲਾ ਸੀ। ਮਿੱਕਾ ਨੇ ਬਿਪਾਸ਼ਾ ਨਾਲ ਆਪਣਾ ਤਜਰਬਾ ਸਾਂਝਾ ਕੀਤਾ ਅਤੇ ਕਿਹਾ ਕਿ ਉਸ ਦਾ ਕਰੀਅਰ ਅਚਾਨਕ ਰੁਕਣ ਦਾ ਕਾਰਨ ਉਸ ਦੀਆਂ ਆਪਣੀਆਂ ਗਲਤੀਆਂ ਸਨ। ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਮਿੱਕਾ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਇੱਕ ਫਿਲਮ ਬਣਾਈ ਸੀ, ਜਿਸ ਵਿੱਚ Bipasha basu ਮੁੱਖ ਭੂਮਿਕਾ ਵਿੱਚ ਸੀ। ਇਸ ਫਿਲਮ ਦੌਰਾਨ ਉਸ ਦਾ ਅਨੁਭਵ ਬਹੁਤ ਕੌੜਾ ਸੀ। ਮਿੱਕਾ ਨੇ ਖੁਲਾਸਾ ਕੀਤਾ ਕਿ ਬਿਪਾਸ਼ਾ ਨੇ ਫਿਲਮ ਪ੍ਰੋਜੈਕਟ ਵਿੱਚ ਸ਼ਾਮਲ ਹੋਣ ਤੋਂ ਬਾਅਦ ਅਚਾਨਕ ਬਹੁਤ ਸਾਰਾ ਡਰਾਮਾ ਰਚਣਾ ਸ਼ੁਰੂ ਕਰ ਦਿੱਤਾ। ਉਸ ਨੇ ਆਪਣੀ ਭੂਮਿਕਾ ਬਾਰੇ ਕਈ ਸਵਾਲ ਖੜ੍ਹੇ ਕੀਤੇ ਅਤੇ ਫਿਲਮ ਵਿੱਚ ਕੰਮ ਕਰਨ ਲਈ ਕਈ ਸ਼ਰਤਾਂ ਰੱਖੀਆਂ। ਮਿੱਕਾ ਸਿੰਘ ਅਨੁਸਾਰ ਫਿਲਮ ਦਾ ਬਜਟ ਸ਼ੁਰੂ ਵਿੱਚ ਚਾਰ ਕਰੋੜ ਰੁਪਏ ਸੀ, ਪਰ ਬਿਪਾਸ਼ਾ ਦੇ ਸ਼ਾਮਲ ਹੋਣ ਤੋਂ ਬਾਅਦ ਇਹ ਵਧ ਕੇ ਚੌਦਾਂ ਕਰੋੜ ਰੁਪਏ ਹੋ ਗਿਆ, ਜਿਸ ਕਾਰਨ ਉਸ ਨੂੰ ਵਿੱਤੀ ਸੰਕਟ ਦਾ ਸਾਹਮਣਾ ਕਰਨਾ ਪਿਆ। ਮਿੱਕਾ ਸਿੰਘ ਨੇ ਕਿਹਾ ਕਿ ਬਿਪਾਸ਼ਾ ਨਾਲ ਸ਼ੂਟਿੰਗ ਦੌਰਾਨ ਸਭ ਤੋਂ ਵੱਡੀ ਸਮੱਸਿਆ ਉਸ ਦਾ ਗੁੱਸਾ ਸੀ। ਫਿਲਮ ਵਿੱਚ ਰੋਮਾਂਟਿਕ ਸੀਨ ਸਨ, ਜਿਨ੍ਹਾਂ ਵਿੱਚ ਚੁੰਬਨ ਦੇ ਸੀਨ ਵੀ ਸਨ, ਪਰ ਬਿਪਾਸ਼ਾ ਨੇ ਉਹਨਾਂ ਨੂੰ ਕਰਨ ਤੋਂ ਇਨਕਾਰ ਕਰ ਦਿੱਤਾ। ਇਸ ਤੋਂ ਇਲਾਵਾ ਉਹ ਸੈੱਟ ਤੇ ਆਪਣੀ ਖਰਾਬ ਸਿਹਤ ਬਾਰੇ ਬਹਾਨੇ ਬਣਾਉਣ ਲੱਗ ਗਈ। ਮਿੱਕਾ ਸਿੰਘ ਅਨੁਸਾਰ ਜਦੋਂ ਨਿਰਮਾਤਾਵਾਂ ਕੋਲ ਕੋਈ ਕੰਮ ਨਹੀਂ ਹੁੰਦਾ ਤਾਂ ਉਹ ਹਮੇਸ਼ਾ ਆਪਣੀ ਬਦਕਿਸਮਤੀ ਨੂੰ ਕੋਸਦੇ ਹਨ, ਪਰ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਉਹਨਾਂ ਨੂੰ ਮਿਲਣ ਵਾਲੇ ਮੌਕਿਆਂ ਦੀ ਕਦਰ ਕਰਨੀ ਚਾਹੀਦੀ ਹੈ। ਮਿੱਕਾ ਸਿੰਘ ਨੇ ਇਹ ਵੀ ਕਿਹਾ ਕਿ ਬਿਪਾਸ਼ਾ ਨੂੰ ਇੰਡਸਟਰੀ ਵਿੱਚ ਆਉਣਾ ਚਾਹੀਦਾ ਹੈ ਅਤੇ ਨਿਰਮਾਤਾਵਾਂ ਅਤੇ ਉਹਨਾਂ ਲੋਕਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਜੋ ਉਸ ਨੂੰ ਕੰਮ ਦਿੰਦੇ ਹਨ, ਕਿਉਂਕਿ ਉਹ ਲੋਕ ਉਸ ਲਈ ਰੱਬ ਤੋਂ ਘੱਟ ਨਹੀਂ ਹਨ। ਮਿੱਕਾ ਦਾ ਮੰਨਣਾ ਹੈ ਕਿ ਜੇਕਰ ਬਿਪਾਸ਼ਾ ਧਰਮਾ ਪ੍ਰੋਡਕਸ਼ਨ ਵਰਗੀ ਵੱਡੀ ਕੰਪਨੀ ਵਿੱਚ ਕੰਮ ਕਰ ਰਹੀ ਹੁੰਦੀ ਤਾਂ ਉਹ ਇਸ ਤਰ੍ਹਾਂ ਦੇ ਗੁੱਸੇ ਨਾ ਦਿਖਾਉਂਦੀ। ਉਸ ਨੇ ਇਹ ਵੀ ਕਿਹਾ ਕਿ ਉਸ ਨੂੰ ਆਪਣਾ ਕੰਮ ਬਹੁਤ ਪਸੰਦ ਹੈ ਅਤੇ ਇਹੀ ਉਸ ਦੀ ਸਫਲਤਾ ਦਾ ਕਾਰਨ ਹੈ। ਮਿੱਕਾ ਨੇ ਉਦਾਹਰਣ ਦਿੱਤਾ ਕਿ ਉਹ ਸ਼ੂਟ ਲਈ ਸਮੇਂ ਸਿਰ ਪਹੁੰਚਣ ਦਾ ਪੂਰਾ ਧਿਆਨ ਰੱਖਦਾ ਹੈ ਅਤੇ ਇਸ ਕਾਰਨ ਉਹ ਅੱਜ ਵੀ ਇੰਡਸਟਰੀ ਵਿੱਚ ਸਫਲ ਹੈ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।